ਮਹਾਰਾਜ ਕਲਗੀਧਰ ਪਿਤਾ ਜੀ ਨੇ ਆਖਿਆ ਸੀ, ਸਿੰਘੋ, ਜਦੋਂ ਤੁਸੀਂ ਸ਼ਸਤਰ ਚਲਾਓ ਤੇ ਨਾਲ ਤੁਸੀਂ ਰਸਨਾ ਦੇ ਉੱਤੇ ਆਹ ਬਾਣੀ ਰੱਖੋ। ਜੈ ਜੈ ਜੈਕਾਰਨ ਸ੍ਰਿਸ਼ਟ ਉਬਾਰਨ, ਮਮ ਪ੍ਰਿਤਪਾਰਨ ਜੈ ਤੇਗੰ, ਜੈ ਤੇਗੰ, ਜੈ ਤੇਗੰ, ਜੈ ਤੇਗੰ। ਜੈ ਜੈ ਜੈਕਾਰਨ ਸ੍ਰਿਸ਼ਟ ਉਬਾਰਨ, ਮਮ ਪ੍ਰਿਤਪਾਰਨ ਜੈ ਤੇਗੰ। ਖਗ ਖੰਡ ਵਿਹੰਡੰ, ਖਲ ਦਲ ਖੰਡੰ, ਅਤਰਨ ਮੰਡੰ, ਬਰਬੰਡੰ, ਭੁਜ ਦੰਡ ਅਖੰਡੰ, ਤੇਜ ਪ੍ਰਚੰਡੰ, ਜੋਤ ਅਮੰਡੰ, ਭਾਨ ਪ੍ਰਭੰ, ਸੁਖ ਸਮਤਾ ਕਰਣੰ, ਦੁਰਮਤ ਦਰਣੰ, ਕਿਲਬਿਖ ਹਰਣੰ, ਅਸ ਸਰਣੰ, ਅਸ ਸਰਣੰ। ਜੈ ਜੈ ਜੈਕਾਰਨ ਸ੍ਰਿਸ਼ਟ ਉਬਾਰਨ, ਮਮ ਪ੍ਰਿਤਪਾਰਨ ਜੈ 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 ਤੇਗੰ। ਇਹ ਰਸਨਾ ਤੇ ਬਾਣੀ ਰਵੇ ਤੇ ਇੱਕ ਹੱਥ 'ਚ ਖੰਡਾ ਰਵੇ। ਤੇ ਬਾਬਾ ਦੀਪ ਸਿੰਘ ਜੀ ਦੀ ਗੱਲ ਚੇਤੇ ਆ ਗਈ। ਇੱਕ ਹੱਥ ਖੰਡਾ ਸੀ ਤੇ ਰਸਨਾ ਤੇ ਬਾਣੀ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਬਾਬਾ ਜੀ ਜਾ ਰਹੇ ਸਨ ਤੇ ਭਾਜੜ ਪੈ ਗਈ, ਭਾਜੜ ਪੈ ਗਈ ਦੁਸ਼ਮਣ ਨੂੰ। ਉਹਨਾਂ ਵੇਖਿਆ ਵੀ ਬਾਬਾ ਬੜੀ ਮੁਸ਼ਕਲ ਦੇ ਨਾਲ ਇਹਦਾ ਸਿਰ ਲਾਹਿਆ, ਪਰ ਇਹ ਤਾਂ ਫੇਰ ਖੱਬੇ ਹੱਥ ਤੇ ਸਿਰ ਰੱਖ ਲਿਆ ਤੇ ਅਗਲੇ ਅੱਗੇ ਨਾਲੋਂ ਵੀ ਜ਼ਿਆਦਾ ਲੜਨ ਲੱਗ ਪਿਆ ਤੇ ਅੱਗੇ ਨਾਲੋਂ ਵੀ ਜ਼ਿਆਦਾ ਸਾਡਾ ਘਾਣ ਕਰਨ ਲੱਗ ਪਿਆ ਤੇ ਭੱਜ ਨੱਠ ਕੇ ਬਚੇ। ਤੇ ਜਾ ਕੇ ਦੂਰ ਖਲੋਤਾ ਹਾਥੀ ਤੇ ਸਵਾਰ ਬਾਦਸ਼ਾਹ ਤੇ ਦੂਰ ਜਾ ਕੇ ਉਹਨੂੰ ਕਹਿੰਦੇ ਵੀ, ਬਾਦਸ਼ਾਹ ਨੇ ਆਖਿਆ ਵੀ ਕੀ ਗੱਲ, ਭੱਜੇ ਆਉਂਦੇ ਜੋ, ਕੀ ਫਿਰ ਰਣ ਮੈਦਾਨ ਫਤਿਹ ਹੋ ਗਿਆ? ਮੁਗਲਾਂ ਦੀ ਜਿੱਤ ਹੋ ਗਈ ਆ? ਉਹ ਕਹਿੰਦੇ ਜੀ ਜਿੱਤ ਹਾਰ ਦੀ ਗੱਲ ਬਾਅਦ ਚੋਂ, ਅਸੀਂ ਤਾਂ ਹੱਕੇ ਬੱਕੇ ਆਂ ਤੇ ਸਾਨੂੰ ਤੇ ਘਬਰਾਏ ਹੋਏ ਆਂ। ਉਹ ਕਹਿੰਦੇ ਵੀ ਗੱਲ ਤੇ ਦੱਸੋ ਕੀ ਆ? ਉਹ ਕਹਿੰਦੇ ਜੀ ਗੱਲ ਇਹ ਆ ਵੀ ਇੱਕ ਬਜ਼ੁਰਗ ਬਾਬਾ ਵਾ ਸਿੰਘਾਂ ਦਾ, ਉਹ ਬੜੀ ਮੁਸ਼ਕਲ ਦੇ ਨਾਲ ਮਾਰਿਆ, ਖਤਮ ਕੀਤਾ, ਪਰ ਉਹਨੇ ਹੁਣ ਫੇਰ ਖੱਬੇ ਹੱਥ ਤੇ ਸਿਰ ਰੱਖ ਲਿਆ ਵਾ ਤੇ ਹੱਥ 'ਚ ਬੜਾ ਭਾਰੀ ਖੰਡਾ ਤੇ ਬੜਾ ਜਵਾਨ ਆ ਤੇ ਉਹ ਖੰਡਾ ਫੇਰਦਾ ਪਿਆ ਰਣ ਮੈਦਾਨ ਵਿੱਚ। ਤੇ ਅਸੀਂ ਤਾਂ ਭੱਜ ਕੇ ਬਚੇ ਆਂ, ਤੇ ਜੇ ਬਚਣਾ ਜੇ ਬਾਦਸ਼ਾਹ ਭੱਜ ਚਲੋ, ਇੱਧਰ ਆ ਰਿਹਾ ਜੋ, ਤੁਹਾਡੇ ਵੱਲ ਹੀ ਆ ਰਿਹਾ ਜੋ।